ਇਸ ਗੁਰਦੁਆਰੇ ਦੇ ਅੰਦਰ ਹਾਲੇ ਵੀ ਉਹ ਜੇਲ੍ਹ ਮੌਜੂਦ ਹੈ ਜਿੱਥੇ ਸਾਡੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ। ਮੋਰਿੰਡੇ ਦੇ ਅੰਦਰ ਗੁਰਦੁਆਰਾ ਗੁਰਦੁਆਰਾ ਸ਼੍ਰੀ ਕੋਤਵਾਲ ਸਾਹਿਬ, ਜਿੱਥੇ ਸਾਹਿਬਜ਼ਾਦੇ baba ਜ਼ੋਰਾਵਰ singh, ਧੰਨ ਧੰਨ baba ਸਾਹਿਬਜ਼ਾਦਾ baba ਫਤਿਹ singh ਜੀ ਇਸ ਜੇਲ੍ਹ ਦੇ ਅੰਦਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਰੱਖਿਆ ਸੀ। ਪੁਰਾਤਨ ਸਥਾਨ ਹੈ, ਤੁਸੀਂ ਵੀ ਕਦੇ ਟਾਈਮ ਕੱਢ ਕੇ ਇਸ ਜੇਲ੍ਹ ਦੇ ਦਰਸ਼ਨ ਕਰ ਸਕਦੇ ਹੋ। ਮੈਂ ਆਪਣੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਿਹਾ ਤੁਹਾਨੂੰ ਇਸ ਜੇਲ੍ਹ ਦੇ ਦਰਸ਼ਨ ਕਰਵਾਉਣ ਦੀ। ਤੁਸੀਂ ਵੀ ਦੇਖ ਸਕਦੇ ਆ ਇਸ ਜੇਲ੍ਹ ਦਾ ਦ੍ਰਿਸ਼ ਅੰਦਰ ਜਾ ਕੇ। ਅੰਦਰ ਉਸ ਤਰ੍ਹਾਂ ਹੀ ਜੇਲ੍ਹ ਮੌਜੂਦ ਹੈ ਜਿਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ ਅੰਦਰ ਆਹ ਸਾਹਿਬਜ਼ਾਦਿਆਂ ਦੀ ਜੇਲ੍ਹ ਹੈ। ਹੁਣ ਇਸ ਜੇਲ੍ਹ ਦੇ ਅੰਦਰ ਮਹਾਰਾਜ ਦਾ ਪ੍ਰਕਾਸ਼ ਹੋ ਚੁੱਕਿਆ, ਜਿੱਥੇ ਲਗਾਤਾਰ ਮਹਾਰਾਜ ਦੀ ਬਾਣੀ ਦਾ ਜਾਪ ਹੁੰਦਾ, ਮਹਾਰਾਜ ਦੀਆਂ ਲੜੀਆਂ ਚੱਲਦੀਆਂ। ਤੁਸੀਂ ਵੀ ਕਰੋ ਦਰਸ਼ਨ ਇਸ ਜੇਲ੍ਹ ਦੇ। ਉਸ ਤਰ੍ਹਾਂ ਦੀ ਹਾਲੇ ਦੀਵਾਰ, ਗੇਟ ਲੱਗਿਆ ਹੋਇਆ, ਤੁਸੀਂ ਦੇਖ ਸਕਦੇ। ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾਉਂਦਾ ਦਿਖਾਉਂਦਾ ਤੁਸੀਂ ਵੀ ਕਰੋ ਜੀ ਦਰਸ਼ਨ ਇਸ ਜੇਲ੍ਹ ਦੇ। ਜਦੋਂ ਪਰਿਵਾਰ ਵਿਛੋੜੇ ਤੋਂ ਸਾਰਾ ਪਰਿਵਾਰ ਵਿਛੜਿਆ ਸਾਡੇ ਸਾਡੇ ਮਹਾਰਾਜ ਜੀ ਦਾ, ਵੱਡੇ ਸਾਹਿਬਜ਼ਾਦੇ ਮਹਾਰਾਜ ਜੀ ਨਾਲ ਚਮਕੌਰ ਸਾਹਿਬ ਨਿਕਲ ਗਏ ਅਤੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਨਾਲ ਮੋਰਿੰਡੇ ਵੱਲ ਆ ਗਏ। ਜਦੋਂ ਮੋਰਿੰਡੇ ਗੰਗੂ ਤੇਲੀ ਨੂੰ ਇਹ ਪਤਾ ਲੱਗਿਆ ਵੀ ਉਹਨਾਂ ਉਹਨਾਂ ਨੇ ਇੱਥੋਂ ਦੇ ਥਾਣੇਦਾਰ ਕੋਲ ਛੋਟੇ ਸਾਹਿਬਜ਼ਾਦਿਆਂ ਨੂੰ ਥੋੜ੍ਹੇ ਕੁ ਪੈਸਿਆਂ ਪਿੱਛੇ ਇੱਥੇ ਉਹਨਾਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਇੱਥੋਂ ਗ੍ਰਿਫਤਾਰ ਹੋਣ ਤੋਂ ਬਾਅਦ ਸਾਹਿਬਜ਼ਾਦੇ ਸਰਹੰਦ ਵੱਲ ਚਲੇ ਗਏ, ਜਿੱਥੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਤੁਸੀਂ ਮੇਰੀ ਪਿਛਲੀ ਵੀਡੀਓ 'ਚ ਦੇਖਿਆ, ਮੈਂ ਤੁਹਾਨੂੰ ਫਤਿਹਗੜ੍ਹ ਸਾਹਿਬ ਦੇ ਗੁਰਦੁਆਰੇ ਦੇ ਦਰਸ਼ਨ ਕਰਵਾਏ, ਜਿੱਥੇ ਠੰਡਾ ਬੁਰਜ ਹੈ, ਉਸ ਗੁਰਦੁਆਰੇ ਦਰਸ਼ਨ ਕਰਵਾਏ ਆ। ਇੱਕ ਮੈਨੂੰ ਮੇਰੇ ਵੀਰ ਦਾ ਬਾਹਰੋਂ ਮੈਸੇਜ ਆਇਆ, ਉਹ ਮੈਨੂੰ ਕਹਿ ਰਿਹਾ ਸੀ, ਵੀਰ ਜੀ ਕਦੇ ਸਾਨੂੰ ਨਨਕਾਣਾ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਵਾ ਦਿਓ, ਅਸੀਂ ਬਾਹਰੋਂ ਯੂ ਐਸ ਏ ਤੁਹਾਨੂੰ ਮੈਸੇਜ ਉਹਨੂੰ ਲਿਖਿਆ, ਸਾਰੀ ਡਿਟੇਲ ਮੈਂ ਲਿਖਿਆ ਉਸ ਮੇਰੇ ਵੀਰ ਨੇ। ਮੈਂ ਜਦੋਂ ਕਿਤੇ ਮੈਨੂੰ ਟਾਈਮ ਲੱਗਿਆ, ਮੈਂ ਉੱਥੇ ਦੀ ਸਾਰੀ ਡਿਟੇਲ ਕੱਢ ਕੇ ਪਾਕਿਸਤਾਨ ਦਾ ਵੀਜ਼ਾ ਲੈਣ ਦੀ ਕੋਸ਼ਿਸ਼ ਕਰਾਂਗਾ ਵੀ ਜੇ ਮੈਨੂੰ ਵੀਜ਼ਾ ਮਿਲ ਗਿਆ ਆਪਣੇ ਵੱਲੋਂ, ਮੈਂ ਉੱਥੇ ਦੇ ਗੁਰਦੁਆਰੇ ਦੇ ਨਨਕਾਣਾ ਸਾਹਿਬ ਦਾ ਦਰਸ਼ਨ ਕਰਾਉਣ ਦੀ ਆਪਣੇ ਵੱਲੋਂ ਕੋਸ਼ਿਸ਼ ਕਰਾਂਗਾ। ਤੁਸੀਂ ਦੇਖ ਰਹੇ ਹੋ ਤਾਂ ਇਸ ਜੇਲ੍ਹ ਦਾ ਬਾਹਰੀ ਦ੍ਰਿਸ਼। ਕਦੇ ਤੁਹਾਡੇ ਕੋਲ ਕਦੇ ਟਾਈਮ ਹੋਏ, ਤੁਸੀਂ ਟਾਈਮ ਕੱਢ ਕੇ ਜ਼ਰੂਰ ਆਇਓ ਇੱਥੇ। ਇਸ ਗੁਰਦੁਆਰੇ ਦੀ ਕਾਰ ਸੇਵਾ ਚੱਲ ਰਹੀ। ਜੇ ਕੋਈ ਦਾਨੀ ਸੱਜਣ ਇਸ ਗੁਰਦੁਆਰੇ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਤਾਂ ਇੱਥੇ ਗੁਰਦੁਆਰੇ 'ਚ ਆ ਕੇ ਆਪਣਾ ਯੋਗਦਾਨ ਪਾ ਸਕਦਾ। ਇਹ ਕਮੇਟੀ ਦੇ ਅੰਦਰ ਨਹੀਂ, ਕਿਸੇ ਡੇਰੇ ਦੇ ਅੰਡਰ ਹੈ ਗੁਰਦੁਆਰਾ। ਉਹ ਆਪੇ sant ਮਹਾਰਾਜ ਇੱਥੇ ਗੁਰਦੁਆਰੇ ਦੀ ਸੇਵਾ ਕਰ ਰਹੇ ਨੇ। ਇੱਕ ਮਨ 'ਚ ਖਿਆਲ ਸੀ, ਜਦੋਂ ਮੈਂ ਇਤਿਹਾਸ ਪੜ੍ਹ ਰਿਹਾ ਸੀ, ਉੱਥੋਂ ਇਸ ਮੋਰਿੰਡੇ ਸ਼ਹਿਰ ਦਾ ਵੀ ਜ਼ਿਕਰ ਸੀ। ਮੈਂ ਚਲੋ ਟਾਈਮ ਕੱਢ ਕੇ ਦੇਖਾਂ ਤਾਂ ਸਹੀ ਵੀ ਇੱਥੇ ਉਹ ਜੇਲ੍ਹ ਮੌਜੂਦ ਆ। ਹਾਲੇ ਵੀ ਇਸ ਗੁਰਦੁਆਰੇ ਦੇ ਅੰਦਰ ਉਹ ਇਹ ਜੇਲ੍ਹ ਮੌਜੂਦ ਹੈ। ਤੁਸੀਂ ਦੇਖ ਸਕਦੇ ਹੋ ਇਸ ਜੇਲ੍ਹ ਨੂੰ।
ਇੱਕ ਛੋਟੀ ਜਿਹੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਤੁਹਾਨੂੰ ਇਸ ਜੇਲ੍ਹ ਦੇ ਦਰਸ਼ਨ ਕਰਵਾਉਣ ਦੀ, ਜਿੱਥੇ ਉਹਨਾਂ ਠੰਡਾਂ 'ਚ ਪੋਹ ਦੇ ਮਹੀਨੇ ਵਿੱਚ ਸਾਹਿਬਜ਼ਾਦਿਆਂ ਨੂੰ ਇਸ ਜੇਲ੍ਹ ਦੇ ਅੰਦਰ ਰੱਖਿਆ ਗਿਆ ਸੀ। ਮਾਤਾ ਗੁਜਰੀ ਕੌਰ ਸੀ ਅਤੇ ਛੋਟੇ ਸਾਹਿਬਜ਼ਾਦੇ, ਦੇਖ ਸਕਦੇ ਹੋ ਤੁਸੀਂ ਇਹ। ਇਸ ਤੋਂ ਜਦੋਂ ਮੈਂ ਸਰਹੰਦ ਜਾ ਰਿਹਾ ਸੀ, ਇਹ ਰਸਤੇ 'ਚ ਗੁ ਪੈਂਦਾ ਆਪਣੇ, ਜਦੋਂ ਮੋਰਿੰਡੇ ਨੂੰ ਜਾਂਦੇ ਆਪਾਂ ਰੋਪੜ ਤੋਂ ਹੁੰਦੇ ਹੋਏ ਮੋਰਿੰਡੇ ਨੂੰ ਹੁੰਦੇ, ਮੈਂ ਇੱਥੇ ਰੁਕਿਆ। ਜਦੋਂ ਮੈਂ ਇੱਥੋਂ ਸਰਹੰਦ ਵੱਲ ਸ਼ੁਰੂ ਹੋਇਆ ਤਾਂ ਰਸਤੇ 'ਚ ਬਹੁਤ ਜ਼ਿਆਦਾ ਲੰਗਰ ਲੱਗੇ ਹੋਏ ਸਨ। ਹਰ ਪੰਜ ਪੰਜ ਕਿਲੋਮੀਟਰ 'ਤੇ ਲੰਗਰ ਲੱਗੇ ਹੋਏ ਸਨ, ਸੰਗਤਾਂ ਖੜ੍ਹਦੀਆਂ ਸੀ। ਕੋਈ ਸੰਗਤਾਂ ਦਾ ਇਕੱਠ ਜਦੋਂ ਮੈਂ ਸਰਹੰਦ ਜਾ ਕੇ ਦੇਖਿਆ, ਸੰਗਤਾਂ ਦਾ ਇੰਨਾ ਇਕੱਠ, ਠਾਠਾਂ ਮਾਰਦਾ ਇਕੱਠ ਉਹ ਸੀ। ਉਸ ਤੋਂ ਬਾਅਦ ਉਹਨਾਂ ਸਾਰੇ ਗੁਰਦੁਆਰਿਆਂ 'ਚ ਘੁੰਮਿਆ ਮੈਂ, ਉਹਨਾਂ ਗੁਰਦੁਆਰੇ ਦਰਸ਼ਨ ਕੀਤੇ। ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ ਸਨ ਇਸ ਗੁਰਦੁਆਰੇ ਦੇ ਵਿੱਚ। ਤੁਸੀਂ ਦੇਖ ਸਕਦੇ ਆ ਇੱਥੇ ਹੁਣ ਇਹ ਗੁਰਦੁਆਰਾ, ਹਾਲੇ ਇਹ ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ ਗੁਰਦੁਆਰੇ ਦੀ। ਅਤੇ ਜੇ ਤੁਹਾਡੇ ਕੋਲ ਤੁਸੀਂ ਜੇ ਤੁਹਾਡੇ ਕੋਲ ਕੋਈ ਵੀ ਸਵਾਲ ਹੋਵੇ, ਤੁਸੀਂ ਮੈਨੂੰ ਕਮੈਂਟ ਕਰ ਸਕਦੇ। ਮੈਂ ਸਵਾਲ ਦਾ ਆਪਣੇ ਵੱਲੋਂ ਕੋਸ਼ਿਸ਼ ਕਰਾਂ ਤੁਹਾਨੂੰ ਸਵਾਲ ਦਾ ਜਵਾਬ ਦੇਣ ਦੀ। ਜੇ ਤੁਸੀਂ ਕੋਈ ਹੋਰ ਗੁਰਦੁਆਰਾ ਦੇਖਣਾ ਚਾਹੁੰਦੇ, ਉਸ ਗੁਰਦੁਆਰੇ ਦਾ ਮੈਨੂੰ ਵੇਰਵਾ ਦਿਓ, ਮੈਂ ਉਸ ਗੁਰਦੁਆਰੇ ਦੇ ਆਪਣੇ ਵੱਲੋਂ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਠੀਕ ਹੈ। ਅਤੇ ਇੱਕ ਚ ਇੱਕ ਗੱਲ ਹੋਰ, ਤੁਸੀਂ ਮੇਰਾ ਚੈਨਲ Subscribe ਕਰ ਦਿਓ, ਇਹ ਨਾ ਭੁੱਲਿਓ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਮਾਰ ਦਿਓ। ਮੈਂ ਗੁਰਦੁਆਰਾ ਮੈਂ ਨਹੀਂ ਚਾਹੁੰਦਾ ਕੋਈ ਡਿਸਲਾਈਕ ਕਰੇ। ਕਈ ਵਾਰ ਕੋਈ ਵੀ ਨਾ ਵੀ ਥੱਲੇ ਨੂੰ ਅੰਗੂਠਾ ਸਿੱਟ ਦਿੰਦਾ ਵੀ ਮੈਨੂੰ ਵੀਡੀਓ ਚੰਗੀ ਲੱਗੀ, ਉਹ ਮੈਨੂੰ ਬੜਾ ਦਰਦ ਹੁੰਦਾ। ਪਰ ਇਸ ਵੀਡੀਓ ਨੂੰ ਤੁਸੀਂ ਲਾਈਕ ਹੀ ਕਰਿਓ। ਆਪਣੇ ਵੱਲੋਂ ਕੋਈ ਕੋਸ਼ਿਸ਼ ਕੀਤੀ ਗਈ ਹੈ ਤੁਹਾਨੂੰ ਕੋਈ ਉਸ ਗੁਰਦੁਆਰੇ ਦੇ ਦਰਸ਼ਨ ਕਰਵਾਉਣ ਦੀ। ਅਤੇ ਇੱਕ ਕਮੈਂਟ ਜ਼ਰੂਰ ਕਰ ਦਿਓ ਅਤੇ ਦੂਜਾ ਮੇਰਾ ਚੈਨਲ Subscribe ਕਰ ਦਿਓ। ਇੱਕ ਛੋਟੀ ਛੋਟੀ ਕੋਸ਼ਿਸ਼ਾਂ ਕਰਾਂਗਾ ਕੋਈ ਸਿੱਖ ਇਤਿਹਾਸ ਨਾਲ ਜੁੜੀਆਂ ਤੁਹਾਨੂੰ ਕੋਈ ਚੀਜ਼ਾਂ ਦ- ਦਿਖਾਉਣ ਦੀਆਂ, ਉਹਨਾਂ ਨਾਲ ਕੋਸ਼ਿਸ਼ ਕਰਾਂਗਾ ਮੈਂ। ਦੇਖ ਸਕਦੇ ਹੋ ਗੁਰਦੁਆਰਾ ਕੋਤਵਾਲੀ ਸਾਹਿਬ, ਇਹ ਕਾਰ ਕਾਰ ਸੇਵਾ baba ਮੋਰਿੰ ਕਾਰ ਸੇਵਾ ਮੋਰਿੰਡਾ, ਮੋਰਿੰਡਾ ਰੋਪੜ ਕੋਤਵਾਲੀ। ਦੇਖ ਸਕਦੇ ਹੋ ਗੁਰਦੁਆਰਾ ਬਾਹਰ ਇਮਾਰਤ, ਉੱਥੇ ਬਾਹਰ ਇੱਕ ਬੋਰਡ ਲੱਗਾ ਜਿੱਥੇ ਉਸ ਸਾਰਾ ਸੰਖੇਪ ਵਿੱਚ ਇਤਿਹਾਸ ਲਿਖਿਆ। ਜੋ ਤੁਸੀਂ ਆਓਗੇ ਇਤਿਹਾਸ ਤੁਹਾਨੂੰ ਪੂਰਾ ਪਤਾ ਲੱਗ ਜਾਣਾ, ਪੂਰਾ ਲਿਖਿਆ, ਤੁਸੀਂ ਆਪ ਹੀ ਪੜ੍ਹ ਸਕਦੇ ਹੋ। ਮੈਂ ਕੋਸ਼ਿਸ਼ ਕੀਤੀ ਥੋੜ੍ਹਾ ਕੈਮਰਾ ਕੋਲ ਲਿਜਾ ਕੇ ਅਤੇ ਹੌਲੀ ਹੌਲੀ ਤੁਸੀਂ ਇਤਿਹਾਸ ਇਹ ਪੜ੍ਹ ਸਾਰਾ ਪੜ੍ਹ ਸਕਦੇ ਹੋ। ਚੰਗਾ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ।